1, 2, 3, start.
ਨਹੀਂ, ਹਜੇ ਤੇਰਾ ਵਿਆਹ ਹੋਇਆ ਤੇ ਨਹੀਂ ਨਾ, ਹਜੇ ਕੋਈ ਗਾਰੰਟੀ ਵੀ ਹੈਗੀ ਨਹੀਂ।
ਫੇਰ ਅੜ ਗਈ ਉਹਦੇ।
1, 2, 3, start.
ਹਜੇ ਤੇਰਾ ਵਿਆਹ ਹੋਇਆ ਤੇ ਨਹੀਂ ਨਾ, ਹਜੇ ਹੋਣਾ ਵਾ। ਪਹਿਲੀ ਗੱਲ ਤਾਂ ਕੋਈ ਗਾਰੰਟੀ ਨਹੀਂ ਹੈਗੀ ਵੀ ਤੇਰਾ ਵਿਆਹ ਹੋਣਾ ਵੀ ਆ ਕਿ ਨਹੀਂ ਹੋਣਾ।
ਸੜ ਜੇ ਤੇਰੀ ਜ਼ਬਾਨ, ਜਿਹੜੀ ਮੇਰੇ ਲਈ ਨਾ ਮਾੜੀ ਚੱਲਦੀ ਏ, ਕਾਲੀ ਜ਼ਬਾਨ ਨੂੰ ਸਾਂਭ ਕੇ ਰੱਖ ਇਹਨੂੰ।
ਆਹੋ, ਤੇਰੇ ਵਰਗੀ ਜੋ ਆ, ਖੱਪ ਗਈ ਤੁਹਾਡੇ ਨਾਲ ਕੁੜੀਆਂ ਵੇਖਣ ਜਾਂਦੀ ਜਾਂਦੀ, ਉੱਥੋਂ ਕੋ ਤੇਰੇ ਵਰਗੇ ਰਸਗੁੱਲੇ।
ਫੇਰ ਅੜ ਗਈ ਉਹਦਾ।
ਰਸਗੁੱਲਾ ਤਾਂ ਕਹਿ ਹੀ ਨਾ ਯਾਰ। ਰਸਗੁੱਲਾ ਖਰਾਬ ਕਰਦਾ ਹੀ ਕੰਮ।
ਇਹ ਜਿਹੜਾ ਰਸਗੁੱਲਾ ਹੋਣਾ, ਇਹ ਹਰ ਵਾਰੀ ਰਸਗੁੱਲਾ ਅੜਨ ਡਿਆ।
ਰਸਗੁੱਲਾ ਤੇਰੇ ਵਰਗਾ ਸਾਰਾ।
ਇਹ ਓਨੀ ਵੀਡੀਓ ਨਹੀਂ ਬਣੀ ਜਿੰਨੇ ਬਲੌਗਰ ਬਣ ਗਈ ਆ। ਸਾਰੇ ਪਾਉਣੇ ਆ ਕੰਮ।
ਹਾਏ ਹਾਏ।
ਚਲੋ।
ਆ ਵੇਖੀ ਜੀ ਕਿਹਦਾ ਬਣਾ। ਅਮਨ, ਅਮਨ ਦੇ ਮੰਨੇ ਨਹੀਂ ਤੁਸੀਂ ਮੇਰੇ ਫੇਸ ਥੋੜਾ ਹੱਸਣ ਵਾਲਾ ਕਰ ਦਿੰਦੇ।
ਸਭ ਥੋੜੀ ਨੀਵੀਂ ਵਾਲੀ ਗੱਲ ਕਰਕੇ। ਚੱਲ ਚੱਲ।
ਚਾਬੀ ਨੀ ਦਿੱਤੀ ਉਹਨੂੰ?
ਕਿਹਨੂੰ?
ਅਮਰਤ ਨੂੰ।
ਨਹੀਂ, ਨਹੀਂ, ਚਾਬੀ ਮੇਰੇ ਕੋਲ।
1, 2, 3, start.
ਕੀ ਪਤਾ ਤੇਰਾ ਵਿਆਹ ਹਜੇ ਹੋਣਾ ਕਿ ਨਹੀਂ ਹੋਣਾ, ਇਹ ਕੋਈ ਗਾਰੰਟੀ ਹੈਗੀ ਨਹੀਂ ਆ। ਜਦੋਂ ਦੇਖ ਲਓ ਕੁੜੀਆਂ ਵੇਖ ਵੇਖ ਕੇ ਅੱਕ ਗਈ ਮੈਂ ਤੁਹਾਡੇ ਨਾਲ।
ਸੜ ਜੇ ਤੇਰੀ ਜ਼ਬਾਨ, ਜਿਹੜੀ ਮੇਰੇ ਲਈ ਚੰਗੀ ਨਹੀਂ ਚੱਲਦੀ ਏ, ਕਲਹਿਣੀ ਆ।
ਬਹੁਤ
ਕਾਲੀ ਜ਼ਬਾਨ।
ਤੇਰੇ ਵਰਗੀ ਜੋ ਆ ਕਾਲੀ ਜ਼ਬਾਨ। ਇੱਕ ਜਿੱਥੇ ਕਿਤੇ ਜਾਓ ਕੁੜੀ ਵੇਖਣ, ਤੇਰੇ ਵਰਗੇ ਰਸਗੁੱਲੇ ਰੱਖ ਦਿੰਦੇ ਕਾਲੇ ਰੰਗ ਦੇ, ਉਹਨਾਂ ਨੂੰ ਪਤਾ ਹੁੰਦਾ ਕਿ ਇੰਨੇ ਹੀ ਆਉਣਾ ਵਾ।
ਲੈ। ਚੱਲ।
ਕਿਉਂ ਨਾ?
ਹੈ ਨਹੀਂ ਬਾਂਦਰ ਜਿਹਾ।
ਵੇਖ ਲੈ, ਮੰਮੀ ਨੂੰ ਸਮਝਾ।
ਥੋੜੀ ਬਹੁਤੀ ਵਿਚਾਰ ਕਰ, ਨਾਲੇ ਜਾ।
ਹੁਣ ਦੀਦੀ
ਸ਼ੁਰੂ ਹੋ ਗਿਆ।
ਹੁਣ ਦੀਦੀ।
ਆਹ ਡਬਲ ਡਬਲ ਕੈਮਰੇ ਫੋਨ ਤੇ ਕੀ ਚੱਕਰ ਆ?
ਇਹ ਤੂੰ ਚੁੱਪ ਕਰ, ਥੋੜੀ ਥੋੜੀ ਵਿਚਾਰ ਕਰ।
ਜਾਂ ਫੇਸ਼ੀਅਲ ਕਰਾ ਕੇ ਆ।
ਹਲੇ ਟਾਈਮ ਹੈਗਾ ਵਾ, ਫੇਸ਼ੀਅਲ ਕਰਾ ਕੇ ਆ।
ਤੇ ਮੇਰੀ ਗੱਲ ਸੁਣ ਰਾਜਵਿੰਦਰ ਦੀਦੀ, ਤੁਸੀਂ ਕਿ ਜਿੰਨੇ ਮਰਜ਼ੀ ਕਰਾ ਲੈ, ਤੇ ਕਿਹੜੇ ਫਰਕ ਪੈਣਾ? ਆਹੋ।
ਕਹਿਣਾ ਇਹਨੇ ਪੈਸੇ ਦੇਣੇ, ਮੈਨੂੰ ਮਿਹਣੇ ਮਾਰਦੀ ਆ।
ਤੂੰ ਨਾ ਭਾਵੇਂ ਵੈਲਕੋ ਦਾ ਕਰਾ ਲੈ।
ਜਿਹੜਾ ਮਰਜ਼ੀ ਕਰਾ ਲੈ,
ਜਿਹੜਾ ਮਰਜ਼ੀ, ਇਹ ਇੱਦਾਂ ਦਾ ਇੱਦਾਂ ਹੀ।
ਇਹ ਨਹੀਂ ਉਹ ਨਿਖਰਨਾ।
1, 2, 3, start.
ਮੈਂ ਥੋੜੀ ਬਹੁਤੀ ਵਿਚਾਰ ਕਰੋ, ਕਿੱਦਾਂ ਲੜਦੇ ਤੁਸੀਂ? ਆਹ ਕੱਪੜੇ ਪ੍ਰੈਸ ਕਰ ਤੇ ਤੂੰ।
ਉਹ ਸਮਝਾਓ ਇਹਨੂੰ, ਸਮਝਾਓ, ਕਿੱਦਾਂ ਬੋਲਦੀ, ਕਿੱਡੀ ਜ਼ਬਾਨ ਇਹਦੀ ਕੱਢੀ ਆ।
ਜਦ ਮੈਂ ਕੱਪੜੇ ਪ੍ਰੈਸ ਕਰਨ ਆਉਂਦੀ ਨਹੀਂ, ਇਹਨੂੰ ਨਹੀਂ ਵੇਖਦਾ, ਕੀ ਕਰਦੀ ਆ, ਕੀ ਕਰਦੀ ਆ, ਇਹਨੂੰ ਵੇਖਦਾ ਨਹੀਂ।
ਨਾ ਲੜਿਆ ਕਰੋ, ਤੁਸੀਂ ਸਿਆਣੇ ਬਣੇ, ਕੱਲ ਨੂੰ ਤੇਰਾ ਵਿਆਹ ਹੋਣਾ ਵਾ, ਏਦਾਂ ਲੜਦੇ ਤੁਸੀਂ ਚੰਗੇ ਲੱਗਦੇ ਆ?
ਇਹ ਮੈਨੂੰ ਕਾਲਾ ਕਾਲਾ ਕਹਿੰਦੀ ਆ।
ਨਾ ਹੀ ਤੂੰ ਏਦਾਂ ਕਿਹਾ ਕਰ।
ਤੇ ਥੋੜਾ ਜਿਹਾ ਪੈਰ ਲਾ ਕੇ ਤੂੰ
ਨਹੀਂ, ਨਹੀਂ, ਮੇਰੀ ਗੱਲ ਸੁਣ, ਉਹ ਹੁਣ ਦੁਬਾਰਾ ਕਰਨਾ ਸਾਰਾ?
ਬਾਈਸਾਈਕਲ।
ਹਾਂ, ਦੁਬਾਰਾ ਕਰ ਲੈਣੇ, ਦੁਬਾਰਾ ਕਰ ਲੈਣੇ।
ਦੁਬਾਰਾ ਕਰੋ।
ਤੂੰ ਕਹਿ, ਇਹ ਪੁੱਤ ਹੌਸਲੇ ਨਾਲ ਗੱਲ ਕਰ। ਨਹੀਂ, ਤੂੰ ਚੁੱਪ।
ਸਾਬੀ, ਹੌਲੀ ਬੋਲਿਓ ਥੋੜਾ ਜਿਹਾ।
ਜਾ ਮੇਰਾ ਪੁੱਤ।
ਮਾਈਕ ਲੱਗਾ ਤੁਹਾਨੂੰ।
ਹੌਲੀ ਬੋਲੋ, ਹੌਲੀ ਹੌਲੀ ਬੋਲੋ।
ਮੈਂ ਕਿਹਾ ਸੂਈ ਫੇਰ ਚੇਤਾ ਆ ਗਿਆ।
ਤੂੰ ਕਹਿ, ਤੂੰ ਚੁੱਪ।
ਬਹੁਤੀ ਵਿਚਾਰ ਕਰਿਆ ਕਰੋ ਬੋਲਣ ਲੱਗੇ। ਕਿੰਨਾ ਰੌਲਾ ਪਾਇਆ ਤੁਸੀਂ ਦੋਵਾਂ ਜਾਣਿਆਂ ਨੇ?
ਪੰਗਾ ਇਹਨੇ ਲਿਆ ਸੀ ਮੰਮੀ ਆਣ ਕੇ।
ਆ ਬੋਲਣ ਦਾ ਇਹਨੂੰ ਨਹੀਂ ਪਤਾ।
ਤੈਨੂੰ ਬੜਾ ਪਤਾ।
ਤੂੰ ਕਿਉਂ ਪਹਿਲਾਂ ਉਹਨੂੰ ਛੇੜਿਆ? ਤੂੰ ਹੋ ਛੇੜਦਾ, ਮੈਨੂੰ ਸਾਰਾ ਪਤਾ ਤੇਰਾ।
ਆ ਛੇੜਨਾ ਇਹਨੂੰ ਮੈਂ ਭੂਤਨੀ ਜੀ ਨੂੰ, ਗਾਲਾਂ ਇਹ ਫਾਹ ਪਾਉਣਾ ਮੈਨੂੰ ਛੇੜ ਕੇ। ਕਾਲਾ ਕਾਲਾ ਕਹਿੰਦੀ ਆ ਮੈਨੂੰ।
ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਕੇ ਆ।
ਓਹੋ, ਇਹ ਤਾਂ ਸੀਨ ਕਰਨਾ ਸੀ।
ਮੈਨੂੰ ਹਾਸਾ ਆ ਗਿਆ।
ਦੀਦੀ, ਉਹ ਬਲਜੀਤ ਦੀਦੀ ਤੇ ਤੂੰ ਕੀਤਾ ਬਹੁਤਾ ਹੀ ਵਧੀਆ। ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਕੇ।
ਮਾਵਾਂ ਤਾਂ ਕਹਿੰਦੀਆਂ ਹੀ ਹੁੰਦੀਆਂ।
ਹਾਂ, ਮੈਂ ਤਾਂ ਹੱਸਣਾ ਸੀ। ਫੇਸ਼ੀਅਲ ਕਰਾਇਆ ਜਾ।
ਯਾਰ, ਪਹਿਲੀ ਵਾਰ ਸਾਡੀ ਵੀਡੀਓ 'ਚ ਬਲੂਪਰ ਨਿਕਲਦੇ।
ਪਹਿਲੀ ਵਾਰ।
ਚੁੱਪ।
ਥੋੜੀ ਬਹੁਤੀ ਵਿਚਾਰ ਕਰਿਆ ਕਰੋ ਬੋਲਣ ਲੱਗੇ। ਕਿੰਨਾ ਲੜਦੇ ਤੁਸੀਂ? ਏਦਾਂ ਲੱਗਣ ਹੀ ਡਿਆ ਵੇਖਣ ਜਾਣਾ ਕੁੜੀ। ਤੁਸੀਂ ਤੇ ਐਂ ਜਿੱਦਾਂ ਘਰੇ ਅੰਦਰ ਕਹਾਣੀ ਕਰ ਲੈਣੀ ਆ।
ਪੰਗਾ ਇਹਨੇ ਮੇਰੇ ਨਾਲ ਲਿਆ ਸੀ ਪਹਿਲੋਂ ਆਣ ਕੇ, ਮੰਮੀ, ਇਹਨੂੰ ਸਮਝਾਇਆ ਕਰੋ।
ਮੰਮੀ, ਇਹ ਬੋਲਦੀ ਬੜਾ ਈ, ਇਹਦੀ ਕਿੱਡੀ ਜ਼ਬਾਨ ਹੈ ਇਹਦੀ, ਭੂਏ ਚੜਾਈ ਆ।
ਤੂੰ ਹੋ ਇਹਨੂੰ ਛੇੜਿਆ ਨਾ, ਤੂੰ ਹਮੇਸ਼ਾ।
ਕਾਲਾ ਕਾਲਾ ਕਹਿੰਦੀ ਆ।
ਹੋਰ ਇਹਨੂੰ ਗੋਰਾ।
ਹੋਰ ਇਹਨੂੰ ਗੋਰਾ
ਨਹੀਂ ਕਰੋ ਭਾਬੀ, ਇੱਕ ਮਿੰਟ।
ਆ ਪਹਿਲੀ ਵੀਡੀਓ ਆ ਸਾਡੀ, ਪਹਿਲੀ ਵੀਡੀਓ।
ਟਾਈਮ ਇੱਕ ਸੀਨ ਤੇ ਇੰਨਾ ਟਾਈਮ ਲੱਗ ਗਿਆ।
ਇਹ ਗੱਲ ਆਪਾਂ ਕਰਾਂਗੇ ਕਿ ਇੰਨੇ ਚਿਰ ਵੀਡੀਓ ਪੂਰਾ।
ਖਲਾਸ, ਇੰਨੇ ਚਿਰ ਖਲਾਸ, ਮਰਡਰ ਕਰ ਦਈਦਾ।
ਵੀਡੀਓ ਹੁੰਦਾ ਆਪਣਾ ਇੱਕ।
ਸੀਨ।
ਸਵੇਰੇ ਵੀ ਨਹੀਂ ਵੀਡੀਓ ਬਣਦੀ, ਮੈਂ ਤਾਂ ਸਵੇਰੇ ਵੀ ਹਾਸਾ ਨਿਕਲ ਜਾਂਦਾ ਸੀ। ਲੜ ਕੇ ਸ਼ੁਰੂ ਵੀਡੀਓ ਬਣਾਇਆ ਕਰਨੀ।
ਵੇ ਥੋੜੀ ਬਹੁਤੀ ਵਿਚਾਰ ਕਰਿਆ ਕਰੋ। ਕਿੰਨਾ ਰੌਲਾ ਪਾਇਆ ਤੁਸੀਂ ਦੋਵਾਂ ਜਾਣਿਆਂ ਨੇ?
ਇਹਨੇ ਮੇਰੇ ਨਾਲ ਮੰਮੀ ਪੰਗਾ ਲਿਆ, ਇਹ ਪਹਿਲਾਂ ਚਿਚੜੀਆਂ ਛੇੜਦਾ ਆ।
ਵੇਖ ਲੈ ਇਹਦੀ ਜ਼ਬਾਨ ਮੰਮੀ, ਬੋਲਦੀ ਵੇਖ ਲੈ ਕਿੰਨਾ, ਇਹਦੀ ਕੰਟਰੋਲ 'ਚ ਨਹੀਂ ਰੱਖਣੀ ਆਉਂਦੀ ਜ਼ਬਾਨ।
ਚੱਲ।
ਤੈਨੂੰ ਬੜੀ ਰੱਖਣੀ ਆਉਂਦੀ ਆ।
ਚੱਲ ਕੋਈ ਨੀ ਪੁੱਤ, ਨਿੱਕੀ ਭੈਣ ਆ, ਇਸ ਤਰ੍ਹਾਂ ਨਹੀਂ ਕਰੀਦਾ।
ਨਿੱਕੀ ਤੇ ਮੈਨੂੰ ਕਾਲਾ ਕਾਲਾ ਕਹਿੰਦੀ ਏ।
ਪੁੱਤ ਚੱਲ ਕੋਈ ਗੱਲ ਨਹੀਂ, ਫੇਰ ਕੀ ਕਹਿੰਦੀ ਆ ਕਾਲਾ ਕਾਲਾ ਤੇ?
ਜ਼ਿਆਦਾ ਕਾਲਾ ਕਾਲਾ ਵਾਲੀ ਕਹਾਣੀ ਨਾ।
ਨਹੀਂ ਕਾਲਾ।
ਮੈਨੂੰ ਨਹੀਂ ਕਹਿਣਾ।
ਨਾ, ਨਾ, ਬਹੁਤ ਵਧੀਆ ਸੀ।
ਕਹਿਣਾ ਅੜਿਆ।
ਉਹ ਜੇ ਇਹਦਾ ਸੀਨ ਮੁੱਕ ਜਾਂਦਾ, ਦੀਦੀ ਹੱਸਦੀ, ਮੈਂ ਹੱਸ ਪਿਆ ਸੀ।
ਆਏ ਹੱਸਦਾ
ਏ। ਇੱਥੋਂ ਹੀ ਕਰੋ। ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਕੇ ਆ।
ਆਹੋ।
ਇੱਥੋਂ ਚੁੱਪ ਕਰ ਵੀ ਤੂੰ ਫਿਰ।
ਭਾਜੀ, ਇਹ ਕਾਲੇ ਕਾਲੇ ਵਾਲਾ ਰਹਿਣ ਦਿਓ ਇੱਥੋਂ ਤੱਕ ਹੀ। ਜਾ।
ਕਾਲੇ ਕਾਲੇ।
ਆ ਵੇਖੀ।
ਜਾ ਮੇਰਾ ਪੁੱਤ।
ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਲਿਆ।
ਜਾ ਮੇਰਾ ਪੁੱਤ।
ਥੋੜਾ ਤੇਰਾ ਰੰਗ
ਜਾ। ਤੁਸੀਂ ਕਹਿ ਦਿਓ ਜਿੰਨੇ ਮਰਜ਼ੀ ਕਰਾ ਲਾ, ਉਹ ਕਿਹੜਾ ਨਿਖਰਨਾ। ਤੁਸੀਂ ਸਭ ਹੀ ਇਹੀ ਕਹਿਣਾ, ਉਦੋਂ ਤੇ ਮੈਂ ਪ੍ਰੋਡਕਟ ਨਹੀਂ ਵਧੀਆ।
ਮੈਂ ਤੁਹਾਡੇ ਤੇ
ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਆ ਤੇ ਐਰਕਾ ਚੰਗੇ ਪ੍ਰੋਡਕਟ ਲਵਾਈਂ, ਚੰਗਾ।
ਮਾਸਾ ਜਿੰਨੇ ਮਰਜ਼ੀ ਚੰਗੇ ਪ੍ਰੋਡਕਟ ਲਾ ਲੈ, ਰਹਿਣਾ ਇਹਨੇ ਇਦਾਂ ਦਾ ਹੀ।
ਮੰਮੀ, ਮੇਰੀ ਵੇਖ ਲੈ ਦੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਤੂੰ ਵੀ।
ਤੂੰ ਚੁੱਪ ਕਰ ਜਾ ਨੀ, ਇੰਨਾ ਨਾ ਬੋਲਿਆ ਕਰ।
ਚੁੱਪ ਨਹੀਂ ਕਰਨਾ, ਰਹਿਣਾ ਇਹਨੇ।
ਵੇਖ ਲਾ ਮੇਰਾ, ਤੁਸੀਂ ਦੋਵੇਂ ਰਲ ਕੇ ਤਮਾਸ਼ਾ ਬਣਾਉਣ ਲੱਗੀਆਂ ਜੇ ਹੁਣ।
ਨਹੀਂ, ਜਾ ਮੇਰਾ ਪੁੱਤ, ਜਾ।
ਕਿੱਥੇ ਜਾਵਾਂ?
ਫੇਸ਼ੀਅਲ ਕਰਾ ਆ, ਮਾਸਾ ਰੰਗ ਚਿੱਟਾ ਨਿਕਲ ਆਊਗਾ।
ਓਏ ਇਹੋ ਜਿਹਾ ਫੇਸ਼ੀਅਲ ਨਹੀਂ ਬਣਿਆ ਜਿਹੜਾ ਮੇਰੇ ਤੇ ਅਸਰ ਕਰ ਜੂਗਾ।
ਉਹ ਕਰ ਜੂਗਾ, ਕੋਈ ਗੱਲ ਨਹੀਂ, ਅੱਗੇ ਤੂੰ ਕਿਸੇ ਕੰਮ ਤੇ ਨਹੀਂ ਲਵਾਉਂਦਾ ਹੁੰਦਾ, ਕੀ ਪਤਾ ਉਹ ਸਸਤੇ ਸੁਸਤੇ ਜਿਹੇ ਹੁੰਦੇ। ਐਰਕਾ 1000, 1500 ਵਾਲਾ ਫੇਸ਼ੀਅਲ ਕਰਾ ਕੇ।
ਮੈਂ 5000 ਵਾਲਾ ਕਰਾ ਕੇ ਆਉਂਗਾ, ਦੋ।
ਭਾਵੇਂ 10,000 ਵਾਲਾ ਕਰਾਇਆ ਵੀ, ਰਹਿਣਾ ਇਹਨੇ ਇਦਾਂ ਦਾ ਹੀ ਆ।
ਨਹੀਂ, ਤੂੰ ਚੁੱਪ ਕਰ ਜਾ, ਕੱਪੜੇ ਚੱਲ ਆ, ਤੈਨੂੰ ਪੈਸੇ ਦਵਾਂ, ਚੱਲ।
ਮੈਂ ਤਾਂ ਸਿਰ ਪਾੜ ਦੇਣਾ ਈ ਮੰਮੀ।
ਜੋ ਮਰਜ਼ੀ ਕਰ, ਰਹਿਣਾ ਇਦਾਂ ਦਾ ਹੀ ਆ।
ਮਸਾਂ ਹੀ ਸੀਨ ਕੰਪਲੀਟ ਕੀਤਾ।
ਸੀਨ ਹੋਇਆ ਨਹੀਂਗਾ।
ਮੇਰਾ ਹਾਸਾ ਹੀ ਨਿਕਲੀ ਜਾਂਦਾ ਸੀ।
ਸੀਨ ਹੈ ਨਾ।
ਹਾਸਾ ਨਿਕਲ ਗਿਆ ਵਾ ਯਾਰ, ਸੀਨ ਨਹੀਂ ਹੋਇਆ।
ਨਹੀਂ, ਚੱਲ ਮੰਮੀ, ਇਹ ਐਰਕਾ ਅਸੀਂ ਵੇਖ ਲੈਂਦੇ ਆ। ਆਹ ਕਾਲੀ ਜ਼ਬਾਨ ਮੈਂ ਸੱਚੀ ਹੋ ਜੇ, ਐਰਕਾ ਏਦਾਂ ਹੀ ਜਾਣੀ।
ਏਦਾਂ
ਵੀਰ, ਜੇ ਵੀਡੀਓ ਫੰਨੀ ਤੋਂ ਸ਼ੁਰੂ ਹੋਈ ਹੈ ਨਾ, ਤਾਂ ਸਾਰੀ ਵੀਡੀਓ ਫੰਨੀ।
ਆਹੋ।
ਹਾਂ।
ਤੇ ਮੁੜ ਕੇ ਤੂੰ ਕਹੀਂ, ਚੱਲ ਵੇ ਭਰਾਵਾ ਜੇ ਨਹੀਂ।
ਜਾ ਮੇਰਾ ਪੁੱਤ, ਫੇਸ਼ੀਅਲ ਕਰਾ ਕੇ ਆ ਅੱਜ, ਜਾ।
ਕਿਹੜਾ ਫੇਸ਼ੀਅਲ ਮੰਮੀ?
ਜਿਹੜਾ ਅੱਗੇ ਕਰਾਉਣਾ ਹੁੰਦਾ, ਉਹ ਵਾਲਾ ਕਰਾ ਆ।
ਮੇਰੇ ਤੇ ਨਹੀਂ ਕੋਈ ਵੀ ਫੇਸ਼ੀਅਲ ਅਸਰ ਕਰਦਾ।
ਮੇਰੀ ਗੱਲ ਸੁਣੋ, ਐਤਕੀ ਫੇਸ਼ੀਅਲ ਤੋਂ ਬਿਨਾਂ ਹੀ ਜਾਓ, ਕੀ ਪਤਾ ਕੁੜੀ ਪਸੰਦ ਆ ਜਾਏ।
ਨੀ ਤੂੰ ਚੁੱਪ ਕਰ ਜਾ, ਤੂੰ ਸਾਰੀਆਂ ਲੜਾਈਆਂ ਪਾਉਣੀ ਆ। ਜਾ ਮੇਰਾ ਪੁੱਤ, ਐਰਕਾ ਨਾ ਲੋਟਸ ਦਾ ਕਰਾ ਕੇ ਲਿਆਈਂ, ਚੰਗਾ? ਮਾਸਾ ਕੁ ਮਹਿੰਗਾ ਕਰਾ ਲਿਆਈਂ, ਅੱਗੇ ਸਸਤੇ ਸੁਸਤੇ ਕਰਾ ਲਿਆਉਂਦਾ।
ਮੈਂ ਕਰਾ ਲਿਆਊਂ ਫੇਸ਼ੀਅਲ, ਇਹਦੇ ਮੂੰਹ ਤੇ ਜਿੱਪ ਲਵਾਓ।
ਉਹ ਇਹ ਨਹੀਂ ਬੋਲਦੀ ਹੁਣ, ਨਾ ਬੋਲੀਂ, ਚੁੱਪ ਕਰ ਜਾ। ਜਾ।
ਬੋਲਣਾ ਨਹੀਂ ਹੁਣ।
ਜਾ ਤੂੰ ਕਰਾ ਕੇ ਲਿਆ। ਕਿੰਨੇ ਪੈਸੇ ਚਾਹੀਦੇ ਮੈਨੂੰ?
5000 ਰੁਪਇਆ ਦੋ ਮੈਨੂੰ।
ਨਹੀਂ, ਸੱਚ
5000 ਰੁਪਇਆ ਮੰਗਦਾ। ਸਾਰਾ ਸੀਨ ਖਰਾਬ ਕਰਤਾ ਇਹਨੇ।
ਤੂੰ ਚੁੱਪ ਕਰ, ਸੀਨ ਚੋਂ ਬਾਹਰ ਨਿਕਲ ਗਈ ਆ।
ਸੀਨ ਬਾਹਰ ਚਲ ਗਈ।
ਹੁਣ ਸਾਨੂੰ ਕੀ ਪਤਾ ਤੂੰ ਫੋਨ ਕੀਤਾ, ਮੈਂ ਸਾਡੇ ਵੱਲ ਲਿਆਉਣ।
1000 ਰੁਪਇਆ ਭਾਲਦਾ। ਮੰਮੀ, ਇਹਨੂੰ ਪੁੱਛ ਵੀ 5000 ਵਰਗਾ ਮੂੰਹ ਹੈਗਾ ਇਹਦਾ? ਇਹਨੂੰ ਭਾਂਡਿਆਂ ਵਾਲੀ ਕਲੀ ਕਰਾ ਲਓ, ਫੇਰ ਹੀ ਭਾਵੇਂ ਕਿਤੇ ਭੋਰਾ ਚਿੱਟਾ ਹੋ ਜੇ। ਪਖੰਡ ਕਰਦੇ ਆ।
ਓਕੇ। 1000 ਰੁਪਇਆ।
ਮੇਰੀ ਗੱਲ ਸੁਣ, ਗੂਗਲ ਪੇ ਚੱਲਦਾ ਨਾ ਤੇਰੇ ਕੋਲ?
ਮੇਰੇ ਗੂਗਲ ਪੇ ਚ ਕੀ ਆ?
ਸਭ ਕੁਝ ਹੈਗਾ ਵਾ। ਉਹਨੂੰ ਵੱਖਰੇ ਨਾ ਰੱਖ ਛੱਡਿਆ, ਇੰਨਾ ਤੂੰ ਕੰਜੂਸ ਆ, ਕੱਲ ਨੂੰ ਵਿਆਹ ਕਰਾ ਕੇ ਕੰਜੂਸ ਬਣਨਾ ਈ ਆ। ਉਹ ਵਹੁਟੀਆਂ ਨਹੀਂ ਉਹ ਰਹਿੰਦੀਆਂ ਹੁੰਦੀਆਂ ਫਿਰ।
ਮੰਮੀ, ਲਓ 5000 ਰੁਪਇਆ।
ਤਾਂ ਗੂਗਲ ਪੇ ਹੈਗਾ ਨਾ ਤੇਰੇ ਕੋਲ?
ਗੂਗਲ ਪੇ ਹੀ ਕਹਿਤਾ ਵਾ। ਦੀਦੀ ਨੇ ਗੂਗਲ ਪੇ ਹੀ ਕਹਿਤਾ ਵਾ।
1, 2, 3, ਸਟਾਰਟ।
ਚੱਲ, ਉਹਦੇ ਨਾਲ ਨਾ ਲੜਿਆ ਕਰ ਇੰਨਾ।
ਆ ਮੰਮੀ, 5000 ਰੁਪਇਆ ਦਿਓ ਤੁਸੀਂ ਮੈਨੂੰ, ਮੈਂ ਜਾਵਾਂ।
ਮੇਰੀ ਗੱਲ ਸੁਣ, ਗੂਗਲ ਪੇ ਹੈਗਾ ਨਾ ਤੇਰੇ ਕੋਲ? ਉਹਦੇ ਤੋਂ ਕਰ ਲਈਂ ਪੈਸੇ।
ਉਹ ਚ ਕੀ ਆ?
ਉਹ ਚ ਸਾਰਾ ਕੁਝ ਹੈਗਾ ਵਾ। ਤੇਰੇ ਪਿਓ ਨੇ ਤੇਰੇ ਕੋਲ ਬਥੇਰੇ ਪੈਸੇ ਪਾਏ ਉਹਦੇ ਵਿੱਚ। ਤੂੰ ਜਿਹੜੇ ਪੈਸੇ ਨਹੀਂ ਨਾ ਖਰਚਦਾ, ਕੰਜੂਸ ਬਣ ਕੇ ਨਹੀਂ ਸਰਨਾ। ਬੁੜੀਆਂ ਏਦਾਂ ਨਹੀਂ ਰਹਿੰਦੀਆਂ ਹੁੰਦੀਆਂ, ਉਹਨਾਂ ਦੇ ਸਾਰੇ ਸ਼ੌਂਕ ਮੌਕ ਪੂਰੇ ਕਰਨੇ ਪੈਂਦੇ ਆ। ਤੇ ਵਧੀਆ ਜਿਹਾ ਫੇਸ਼ੀਅਲ ਕਰਾ ਕੇ ਆਈਂ ਤੇ ਨਾਲੇ ਇੱਕ ਸੋਹਣਾ ਜਿਹਾ ਸੂਟ ਲੈ ਆਈਂ, ਫਿੱਕੇ ਜਿਹੇ ਰੰਗ ਦਾ, ਬਹੁਤੇ ਗਾੜ੍ਹੇ ਰੰਗ ਦਾ ਨਾ ਲੈ ਆਈਂ, ਫਿਰ ਰੰਗ ਜ਼ਿਆਦਾ ਚਮਕਦਾ ਉਹਦੇ ਵਿੱਚ।
ਕੋਈ ਨਹੀਂ, ਲੈ ਆਊਂ ਸੂਟ ਵੀ।
ਆਹੋ।
ਗੁਲਾਬੀ ਰੰਗ ਦਾ ਲੈ ਆਈਂ, ਗੁਲਾਬੀ ਦਾ।
ਲੈ, ਮੈਂ ਆਖਿਆ ਨਾ ਇਹਦੀ ਜ਼ਬਾਨ ਬੰਦ ਕਰਾ ਲਓ।
ਨਾ।
ਤੇ ਮਾੜੀ ਗੱਲ ਕਹੀ ਮੰਮੀ, ਗੁਲਾਬੀ ਰੰਗ ਵੇਖੀਂ, ਉੱਠ ਉੱਠ ਰੰਗ ਪੈਣਾ ਈ।
ਲੈ।
ਜਾਓ, ਇਹਨੂੰ ਲੈ ਜਾਓ ਇੱਥੋਂ, ਨਹੀਂ ਤੇ ਮੈਂ ਨਹੀਂ ਜਾਣਾ ਜੁਣਾ, ਵਿਆਹ ਨਹੀਂ ਕਰਾਉਣਾ। ਇਹਨੇ ਤੇ ਲੜਾਈ ਰੋਜ਼ ਰੱਖਿਆ ਕਰਨੀ ਹੈ।
ਐਵੇਂ ਵਿਆਹ ਨਹੀਂ ਕਰਾਉਣਾ ਉਹਦੇ ਮਗਰ ਲੱਗ ਕੇ? ਉਹਨੇ ਤਾਂ ਆਪਣੇ ਸਹੁਰੇ ਚੱਲ ਜਾਣਾ ਵਾ। ਤੂੰ ਤੇ ਵੋਟੀ ਲਿਆ। ਜਾ ਉੱਠ, ਇੱਥੇ ਬਹਿ ਗਿਆ ਚੌੜਾ ਹੋ ਕੇ। ਜਾਂ ਗੂਗਲ ਪੇ ਹੈਗਾ ਤੇਰੇ ਕੋਲ, ਫੋਨ ਵੀ ਤੇਰੇ ਕੋਲ ਵਾ, ਤੂੰ ਜਾਣ ਕੇ ਹੁਣ ਅੱਡੇ ਫਾਈ ਲੈਣ ਨੂੰ ਖਲੋਤਾ ਇੱਥੇ, ਮੈਨੂੰ ਪਤਾ ਸਾਰਾ ਤੇਰਾ। ਚੱਲ ਜਾ।
ਦੱਸ, ਮਾੜੀ ਗੱਲ ਕਹੀ ਮੰਮੀ ਜੀ, ਗੁਲਾਬੀ ਰੰਗ ਲਾਊਗਾ?
ਤੇ ਤੂੰ ਵੀ ਇੰਨਾ ਨਾ ਹਾਂ ਬੋਲਿਆ ਕਰ। ਗੁਲਾਬੀ ਰੰਗ ਤੈਨੂੰ ਜ਼ਿਆਦਾ ਪਤਾ ਵਾ ਲਿਆਉਣਾ ਵਾ? ਉਹ ਆਪੇ ਲੈ ਆਊ, ਜਿਹੜਾ ਮਨ ਮਰਜ਼ੀ ਪਾ ਲੂਗਾ।
ਚੱਲ ਫੇਰ ਲਾਲ ਲੈ ਆਵੇ।
ਤੂੰ ਛਿੱਤਰ ਖਾ ਲੈ ਮੇਰੇ ਕੋਲ। ਜਾ ਆਪਣਾ ਸੂਟ ਵੀ ਪ੍ਰੈਸ ਕਰ ਲਾ।
ਚੱਲ।